ਹਾਂਜੀ ਹਾਂਜੀ
ਹਾਂਜੀ ਪ੍ਰਧਾਨ ਜੀ, ਅੱਜ ਨਵੀਂ ਜ਼ਿੰਮੇਵਾਰੀ ਮਿਲੀ ਹੈ ਜੀ।
ਮੈਂ ਧੰਨਵਾਦੀ ਹਾਂ ਸ਼੍ਰੀ ਨਰਿੰਦਰ ਮੋਦੀ ਜੀ ਦਾ, ਜਿਹੜੇ ਸਾਡੇ ਭਾਰਤ ਦੇ ਭਾਰਤ ਦੇ ਪ੍ਰਧਾਨ ਮੰਤਰੀ ਆ,
ਭਾਜੀ ਨਾ
ਅਮਿਤ ਸ਼ਾਹ ਜੀ ਦਾ, ਜਿਹੜੇ ਸਾਡੇ ਹੋਮ ਮਿਨਿਸਟਰ ਨੇ ਭਾਰਤ ਦੇ, ਜੇਪੀ ਨੱਡਾ ਜੀ ਜਿਹੜੇ ਸਾਡੇ ਰਾਸ਼ਟਰ ਦੇ ਪ੍ਰਧਾਨ ਨੇ, ਤੇ ਖਾਸ ਕਰਕੇ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਤੇ ਸਾਡੇ ਵਰਕਿੰਗ ਪ੍ਰਧਾਨ ਜਿਹੜੇ ਅਸ਼ਵਨੀ ਸ਼ਰਮਾ ਜੀ ਦਾ ਤੇ ਸਮੁੱਚੇ ਸੰਗਠਨ ਦਾ, ਸੰਗਠਨ ਮੰਤਰੀ ਦਾ, ਸਮੁੱਚੇ ਸੰਗਠਨ ਦਾ, ਸਮੁੱਚੇ ਵੀਰਾਂ ਦਾ, ਹਾਈ ਕਮਾਂਡ ਦਾ ਮੈਂ ਤਹਿ ਤਹਿ ਦਿਲ ਤੋਂ ਅਸੀਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਅਜਨਾਲੇ ਹਲਕੇ ਵੱਲੋਂ ਲੱਖ ਲੱਖ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਜਿਹੜੇ ਬਾਰਡਰ ਦੇ ਪਛੜੇ ਇਲਾਕੇ 'ਚ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ, ਪ੍ਰਮਾਤਮਾ ਸਾਨੂੰ ਸਮਰੱਥ ਬਖਸ਼ੇ, ਬਲ ਬਖਸ਼ੇ। ਸਮੁੱਚੀ ਟੀਮ ਜਿਹੜੀ ਇੱਥੇ ਹਾਜ਼ਰ ਹੋਈ ਆ ਸਾਡੇ, ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਇਸ ਪਾਰਟੀ ਦੇ ਵਿੱਚ, ਡਿਸਪਲਿਨਡ ਪਾਰਟੀ ਹੈ। ਇੱਥੇ ਕੋਈ ਪਰਿਵਾਰਵਾਦ ਨਹੀਂ ਆ, ਇੱਥੇ ਕੋਈ ਅਹੰਕਾਰਬਾਜ਼ ਨਹੀਂ ਆ, ਕੋਈ ਡਿਕਟੇਟਰਸ਼ਿਪ ਨਹੀਂ ਆ। ਜੋ ਪਾਰਟੀ ਦਾ ਡਿਸਪਲਿਨ, ਇਹ ਇਹ ਚੋਣ ਪ੍ਰਕਿਰਿਆ ਹੋਈ ਆ ਜਿਹੜੀ ਵੀ ਇਹ ਚੱਲੀ, ਸਰਬਸੰਮਤੀ ਜਿਹੜੀ ਉਹ ਬਾਅਦ ਚ ਹੋਈ ਆ, ਤੇ ਮੈਂ ਧੰਨਵਾਦੀ ਇਹਨਾਂ ਆਪਣੇ ਸਮੁੱਚੇ ਸਾਥੀਆਂ ਦਾ ਕਿ ਜਿਨ੍ਹਾਂ ਨੇ ਪਾਰਟੀ ਦੇ ਹੁਕਮ ਦੇ ਸਾਰਿਆਂ ਨੇ ਹੀ ਪਹਿਰਾ ਦਿੱਤਾ ਆ। ਮੈਂ ਇਹੋ ਹੀ ਬੇਨਤੀ ਕਰਾਂਗਾ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ, ਆਪਣੇ ਜਿਹੜੇ ਤਿੰਨ ਜਿਹੜੇ ਤਿੰਨ ਹਲਕੇ ਰਾਸਾਂ ਸੀ, ਅਜਨਾਲਾ ਤੇ ਅਟਾਰੀ ਦੀ ਸੇਵਾ ਮਿਲੀ ਹੈ ਸਾਨੂੰ, ਨਵਾਂ ਨਵਾਂ ਜਿਹੜਾ ਬਣਿਆ ਆ, ਲੋਕਾਂ ਨੂੰ ਅਪੀਲ ਕਰਾਂਗਾ, ਜੇ ਨਸ਼ੇ ਬੰਦ ਕਰਾਉਣੇ ਆ, ਜੇ ਗੁੰਡਾਗਰਦੀਆਂ ਬੰਦ ਕਰਾਉਣੀਆਂ ਜੇ, ਜੇ ਫਿਰੌਤੀਆਂ ਬੰਦ ਕਰਾਉਣੀਆਂ ਜੇ, ਜੇ ਪੰਜਾਬ ਨੂੰ ਮੁੜ ਲੀਹੇ ਤੇ ਲਿਆਉਣਾ, ਭਾਵੇਂ ਕਿਸਾਨੀ ਆ, ਭਾਵੇਂ ਐਸਸੀ ਵਰਗ ਆ, ਭਾਵੇਂ ਨੌਜਵਾਨ ਵੀਰ ਆ, ਜੋ ਪੰਜਾਬ ਦੀ law and law and order ਦੇ ਬੇੜਾ ਗਰਕ ਹੋਇਆ ਪਿਆ ਸਰਕਾਰ ਨੇ ਕੀਤਾ ਪਿਆ, ਜੇ ਪੰਜਾਬ ਨੂੰ ਸਵਾ ਚਾਰ ਲੱਖ ਕਰੋੜ ਦੇ ਕਰਜ਼ੇ ਤੋਂ ਬਾਹਰ ਕੱਢਣਾ ਆ ਤੇ ਸਿਰਫ ਡਬਲ ਇੰਜਨ ਦੀ ਸਰਕਾਰ ਨਰਿੰਦਰ ਮੋਦੀ ਜੀ ਦੇ ਅਗਵਾਈ 'ਚ ਇਹ ਸੂਬੇ ਦੀ ਸਰਕਾਰ ਬਣਾਓ, ਹਰ ਚੀਜ਼ ਖੁਸ਼ਹਾਲ ਹੋ ਜਾਊਗੀ। ਪਰ ਇਹ ਖੁਸ਼ਹਾਲ ਗੱਲਾਂ ਨਾਲ ਨਹੀਂ ਹੋਣੀ, ਇਹ ਤੁਹਾਡੀ ਵੋਟ ਨੇ, ਤੁਹਾਡੀ ਸੰਗਤ ਦੀ ਵੋਟ ਨੇ ਫੈਸਲਾ ਕਰਨਾ। ਮੈਂ ਇਹ ਵੀ ਬੇਨਤੀ ਕਰਾਂਗਾ ਕਿ ਤੁਹਾਂ ਹਰ ਇੱਕ ਨੂੰ ਇੱਕ ਮੌਕਾ ਦੇ ਕੇ ਵੇਖ ਲਿਆ, ਕਾਂਗਰਸ ਨੂੰ ਵੀ ਦੇ ਕੇ ਵੇਖ ਲਿਆ, ਆਪ ਨੂੰ ਵੀ ਦੇ ਕੇ ਵੇਖ ਲਿਆ, ਅਸੀਂ ਵੀ ਅਕਾਲੀਆਂ ਵਿੱਚੋਂ ਫਿਰ ਭਾਜਪਾ 'ਚ ਆਏ ਹਾਂ, ਆਪਾਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖਿਆ। ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਜ਼ਰੂਰ ਦੇ ਕੇ ਵੇਖਿਓ। ਜੇ ਜੇ ਯੂਪੀ ਸੁਧਰ ਸਕਦਾ ਆ, ਜੇ ਹਰਿਆਣਾ ਆਰਥਿਕ ਤੌਰ ਤੇ ਅੱਗੇ ਆ ਸਕਦਾ ਆ, ਜੇ ਰਾਜਸਥਾਨ ਕਿਸਾਨੀ ਤੌਰ ਦੇ ਉੱਪਰ ਆ ਸਕਦਾ, ਤੇ ਆਪਾਂ ਕਿਉਂ ਪਛੜੇ ਰਹਿ ਗਏ ਹਾਂ? ਇਹ ਸਿਰਫ ਤੁਹਾਡੀ ਵੋਟ ਨੇ ਫੈਸਲਾ ਕਰਨਾ ਜੇ। ਸਵਾਏ ਇਹ ਪਾਰਟੀਆਂ, ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ ਨੇ ਤੇ ਭਾਵੇਂ ਆਪ ਵਾਲੇ ਨੇ, ਸਵਾਏ ਇੱਕ ਦੂਜੇ ਦੇ ਦੂਸ਼ਣਬਾਜ਼ੀ ਤੋਂ ਇਹ ਕੁਛ ਨਹੀਂ ਜੇ ਕਰਦੇ। ਤਾਂ ਤਹਿਣੇ ਮਿਹਣੇ ਜਿਸ ਤਰ੍ਹਾਂ ਘਰਾਂ ਸ਼ਰੀਕੇਬਾਜ਼ੀ ਹੁੰਦੀ ਨਾ, ਸ਼ਰੀਕੇਬਾਜ਼ੀ ਜਿਹੜੀ ਪੰਜਾਬੀ ਦਾ ਸ਼ਬਦ ਆ, ਸਵਾਏ ਇਹ ਇੱਕ ਦੂਜੇ ਦੇ ਟਹਿਣੇ ਮਿਹਣੇ, ਤੂੰ ਆਹ ਕੀਤਾ, ਮੈਂ ਆਹ ਕੀਤਾ, ਫਲਾਣਾ ਇਹ ਢੀਂਗੜਾ ਏ, ਪੰਜਾਬ ਦੀ ਕਿਸੇ ਨੂੰ ਚਿੰਤਾ ਨਹੀਂ ਜੇ।
ਮੈਂ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ, ਜੇ ਮੈਨੂੰ ਮੁੱਖ ਸੇਵਾਦਾਰ ਇਸ ਦਿਹਾਤੀ ਦਾ, ਜ਼ਿਲ੍ਹੇ ਦਾ ਬਣਾਇਆ ਆ, ਕਿ ਮੈਂ ਹਰ ਵੋਟਰ ਕੋ, ਹਰ ਸਪੋਰਟਰ ਕੋ ਆਸ ਰੱਖਦਾ, ਤਕੜੇ ਹੋ ਕੇ ਸਾਡਾ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓ। ਆਉਣ ਵਾਲੇ ਸਮੇਂ 'ਚ ਆਪਾਂ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਸਕੀਏ।
ਬੋਨੀ ਜੀ, ਸ਼ਹਿਰਾਂ ਦੇ ਵਿੱਚ ਭਾਜਪਾ ਬੜੀ ਵਧੀਆ ਗਰੋਥ ਕਰਦੀ ਹੈ, ਪਿੰਡਾਂ ਦੇ ਵਿੱਚ ਉਹਨੂੰ ਹਰ ਵਾਰੀ ਪ੍ਰੋਬਲਮ ਆਉਂਦੀ ਹੈ। ਕੀ ਕੀ ਕਰੋਗੇ ਤੁਸੀਂ ਇਸ ਤਰ੍ਹਾਂ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਜਿਹੜੀ ਵੋਟ ਪਵੇ?
ਸਾਡੀ ਹਾਈ ਕਮਾਂਡ ਬੜੀ ਸੀਰੀਅਸ ਆ। ਮੈਂ ਦਿੱਲੀ ਤੱਕ ਵੀ ਉੱਥੇ ਜਾ ਕੇ ਆਪਣੀ ਹਾਈ ਕਮਾਂਡ ਨੂੰ ਮਿਲਿਆ ਵੀ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹਾ ਵਧੀਆ ਸੇਵਾ ਦਾ ਪ੍ਰਬੰਧ ਕਰਕੇ ਦੇਵਾਂਗੇ, ਪੰਜਾਬ ਦੇ ਭਲੇ ਦੀ ਗੱਲ ਕਰਾਂਗੇ, ਚੰਗੀ ਪੋਜ਼ਿਟਿਵ ਦੀ ਗੱਲ ਕੀਤੀ, ਜਿਹਦੇ ਕਰਕੇ ਉਹਨਾਂ ਨੇ ਫਿਰ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ ਆ, ਕਿਉਂਕਿ ਅੱਗੇ ਵੀ ਮੈਨੂੰ ਇਹਨਾਂ ਨੇ ਪਾਰਟੀ ਨੇ ਸੇਵਾ ਦਿੱਤੀ, ਹੁਣ ਵੀ ਦਿੱਤੀ ਆ। ਪੰਜਾਬ, ਮੈਂ ਤੇ ਇੱਕ ਬੇਨਤੀ ਕਰਦਾ, ਉਹਨਾਂ ਦੇ ਆਸ, ਉਹ ਤੇ ਚਾਹੁੰਦੇ ਆ ਪੰਜਾਬ ਦਾ ਭਲਾ ਹੋਵੇ, ਪਰ ਇੱਥੇ ਆਪਣਾ ਵੀ ਕੋਈ ਫਰਜ਼ ਬਣਦਾ ਨਾ ਜੀ।
ਬੋਨੀ ਜੀ, ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਏ ਲੈਂਡ ਪੂਲਿੰਗ ਜਿਹੜੀ ਚੱਲਦੀ ਪਈ ਹੈ ਪੰਜਾਬ ਦੇ ਵਿੱਚ ਕਿਸਾਨਾਂ ਦੇ ਉੱਪਰ, ਕਿਵੇਂ
ਜ਼ਿਲ੍ਹਾ ਛੋਟੇ ਕਰਨ ਦੇ ਨਾਲ ਜ਼ਿਲ੍ਹਾ ਜ਼ਿਲ੍ਹਾ ਫਰਕ ਪਏਗਾ?
ਅਸੀਂ ਇਹਦਾ ਅਸੀਂ ਸਾਡੀ ਪਾਰਟੀ, ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ।
ਦੇਖਦੇ ਹੋ?
ਜਿੱਥੇ ਵੀ ਸਾਨੂੰ ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਖਲੋਣਾ ਪਿਆ, ਡਟ ਕੇ ਹੀ ਉਹਦੇ ਨਾਲ ਪਹਿਰਾ ਦੇਵਾਂਗੇ।
ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਹੈ?
ਬੋਨੀ ਜੀ, ਜਿਹੜੇ ਜ਼ਿਲ੍ਹੇ ਅ, ਜ਼ਿਲ੍ਹਾ ਦੋ ਹਿੱਸਿਆਂ 'ਚ ਕਰਤਾ ਜੀ।
ਜੋ ਸਾਡੀ ਹਾਈ ਕਮਾਂਡ ਕਰੂਗੀ, ਅਸੀਂ ਉਹ ਤੇ ਪਹਿਰਾ ਦੇਵਾਂਗੇ। ਇਹ ਜਿਹੜੇ ਗੱਠਜੋੜ ਹੋਣੇ ਨਹੀਂ ਹੋਣੇ, ਇਹ ਨਾ ਮੇਰੇ ਵੱਸ ਨਾ ਤੇਰੇ ਵੱਸ, ਇਹ ਉੱਪਰ ਵਾਲੇ ਦੇ ਵੱਸ। ਉਸ ਇਹ
ਬੋਨੀ ਜੀ,
ਜ਼ਿਆਦਾਤਰ ਦੇਖਿਆ
ਇਹ ਉੱਪਰ ਜਿਹੜੀ ਸਾਡੀ ਹਾਈ ਕਮਾਂਡ ਆ,
ਜ਼ਿਲ੍ਹਾ
ਜਾਂ
ਇਹ ਪਾਰਟੀਆਂ ਦੇ ਫੈਸਲੇ ਹੋਣੇ ਆ। ਪਾਰਟੀ ਜੋ ਫੈਸਲਾ ਕਰੂਗੀ, ਅਸੀਂ ਉਹਦੇ ਨਾਲ ਤਿਆਰ ਹੋਵਾਂਗੇ।
ਬੋਨੀ, ਜ਼ਿਲ੍ਹਾ ਤਿੰਨ ਤਿੰਨ ਹਲਕੇ ਦਿੱਤੇ ਤੁਹਾਨੂੰ, ਜ਼ਿਲ੍ਹਾ ਦੋ ਹਿੱਸਿਆਂ 'ਚ ਕਰਤਾ, ਇਹਨਾਂ ਤੁਹਾਨੂੰ ਲੱਗਦਾ ਕਿ ਹੋਰ ਲੋਕਾਂ ਤੱਕ ਪਹੁੰਚ?
ਇਹ ਮੈਂ ਕਹਿੰਦਾ ਭਾਵੇਂ ਇੱਕ ਇੱਕ ਮੈਂ ਕਹਿੰਦਾ ਭਾਵੇਂ ਇੱਕ ਇੱਕ ਹਲਕਾ ਕਰ ਦੋ, ਇੱਕ ਇੱਕ ਗਲੀ ਮੁਹੱਲਾ ਕਰ ਦੋ, ਜਿਹੜੀ ਸਾਡੀ ਪਾਰਟੀ ਇਹਦੇ ਪੰਨਾ ਪੰਨੇ ਤੱਕ ਜਾਂਦੀ ਆ। ਬਾਕੀ ਸੂਬਿਆਂ 'ਚ ਅੱਜ ਆਪਾਂ ਨੇ ਕਦੀ ਅਕਾਲੀ ਦਲ 'ਚ ਵੀ ਵੇਖਿਆ, ਕਾਂਗਰਸ 'ਚ ਕਦੀ ਪੰਨੇ ਤੇ ਨਹੀਂ ਗਏ, ਇਹਦੇ ਫਿਰ ਤਿੰਨ ਜ਼ਿਲ੍ਹੇ ਦੇ ਦਿੱਤੇ। ਭਾਵੇਂ ਤੁਸੀਂ ਬਾਕੀ ਸੂਬਿਆਂ 'ਚ ਵੇਖ ਲਓ, ਯੂਪੀ 'ਚ, ਗੁਜਰਾਤ 'ਚ, ਉਹਦੇ ਵੋਟਰ ਲਿਸਟ ਤੱਕ ਉਹਨਾਂ ਨੇ ਵੰਡੇ ਪਏ ਆ।
ਬੋਨੀ ਜੀ, ਕਿਸਾਨਾਂ ਨੂੰ ਨਾਲ ਲੈ ਕੇ ਤੁਰੋ ਜੀ, ਬੜਾ ਵਿਰੋਧ ਹੁੰਦਾ ਰਿਹਾ ਬੀਜੇਪੀ ਦਾ ਪਹਿਲਾਂ ਤੋਂ ਹੀ, ਕਿਵੇਂ ਦੇਖਦੇ ਹੋ?
ਕਿਸਾਨਾਂ ਨੂੰ ਆ ਤੁਸੀਂ ਵੇਖੋ, ਆ ਜਾਖੜ ਸਾਹਿਬ ਵੀ, ਅਸ਼ਵਨੀ ਸ਼ਰਮਾ ਜੀ ਦੇ ਸਾਡੀ ਹਾਈ ਕਮਾਂਡ ਆ, ਸਾਰੇ ਕਿਸਾਨਾਂ ਦੇ ਹੱਕ 'ਚ ਬਿਆਨ ਦਿੰਦੇ ਪਏ ਆ। ਆਹ ਲੈਂਡ ਪੂਲਿੰਗ ਦਾ ਮਸਲਾ ਆ, ਸਭ ਤੋਂ ਪਹਿਲਾਂ ਜਾਖੜ ਸਾਹਿਬ ਨੇ, ਫਿਰ ਅਸ਼ਵਨੀ ਸ਼ਰਮਾ ਜੀ ਨੇ ਚੁੱਕਿਆ, ਇਹਦਾ ਸਾਨੂੰ ਫਾਇਦਾ ਹੀ ਹੋਣਾ ਵੀਰ। ਬੰਦਾ ਕਹਿੰਦਾ ਆ ਕਿ ਹਾ ਦਾ ਨਾਰਾ ਮਾਰਨਾ, ਇਹ ਕੋਈ ਮਰਦ ਮਰਦ ਗਮੜਾ ਹੀ ਮਾਰਦਾ, ਉਹਦੀ ਕਿਰਪਾ ਹੋਵੇ ਤੇ ਮਾਰਦਾ। ਜੇ ਕਿਸੇ ਦੇ ਪੈਰ 'ਚੋਂ ਕੰਡਾ ਕੱਢਿਆ ਹੋਊਗਾ ਤੇ ਗੁਰੂ ਕਿਰਪਾ ਕਰਦਾ। ਇਹਦੇ ਗੱਲਾਂ ਬਾਤੀ ਜੋ ਮਰਜ਼ੀ ਕਰੀ ਜਾਓ, ਗੱਲ ਤੇ ਮੈਂ ਫੇਰ ਬਾਰ-ਬਾਰ ਕਰਦਾ, ਇਹ ਗੱਲਾਂ ਨਾਲ ਢਿੱਡ ਨਹੀਂ ਭਰਨੇ। ਸਵਾ ਚਾਰ ਲੱਖ ਕਰੋੜ ਦਾ ਕਰਜ਼ਾ ਗੱਲਾਂ ਨਾਲ ਨਹੀਂ ਲੱਥਣਾ, ਇਹ ਤੁਹਾਡੀ ਵੋਟਾਂ ਨੇ ਫੈਸਲਾ ਕਰਨਾ। ਇਹ ਗੁੰਡਾਗਰਦੀਆਂ, ਬਦਮਾਸ਼ੀਆਂ, ਜੋ ਪੰਜਾਬ ਦਾ ਮਾਹੌਲ ਬਣਿਆ ਪਿਆ ਆ, ਆ ਗੈਂਗਸਟਰ ਵਾਰਾਂ, ਅੱਜ ਤੁਸੀਂ ਵੇਖਦੇ ਪਏ ਕਦੀ ਕਿਸੇ ਨੂੰ ਧਮਕੀਆਂ, ਕਿ ਮੈਂ ਖੁਦ ਕੋਲ ਤਾਂ ਸਾਨੂੰ ਧਮਕੀਆਂ ਆਉਂਦੀਆਂ ਸੀ। ਮੈਂ ਕਹਿਣ ਤੋਂ ਭਾਵੇਂ ਆ, ਇਹ ਵੀਰੋ ਤੁਹਾਂ ਤੈਅ ਕਰਨਾ, ਅਸੀਂ ਮਿਹਨਤ ਕਰਨੀ ਆ, ਤੁਹਾਡੇ ਹਰ ਦੁੱਖ ਸੁੱਖ 'ਚ ਅਸੀਂ ਭਾਈਵਾਲ ਰਹਿਣਾ।
ਠੀਕ ਹੈ।
ਠੀਕ ਹੈ ਜੀ।
ਸੁਸ਼ੀਲ ਜੀ, ਤੁਹਾਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਹੈ, ਕੀ
ਥੋੜੇ ਥੋੜਾ ਸਿੱਧੇ ਹੋ ਜਾ, ਟੇਢੇ ਹੋ ਜਾ ਥੋੜਾ।
ਸਭ ਤੋਂ ਪਹਿਲਾਂ ਤਾਂ ਮੈਂ ਹਾਈ ਕਮਾਂਡ ਦਾ ਧੰਨਵਾਦੀ ਹਾਂ, ਭਾਰਤੀ ਜਨਤਾ ਪਾਰਟੀ ਦਾ, ਜਿਨ੍ਹਾਂ ਨੇ ਅੱਜ ਅੰਮ੍ਰਿਤਸਰ ਜ਼ਿਲ੍ਹਾ ਦਿਹਾਤ ਦੇ ਨਵ ਨਿਯੁਕਤ ਪ੍ਰਧਾਨ ਅਮਰਪਾਲ ਸਿੰਘ ਬੋਨੀ ਜੀ, ਉਹਨਾਂ ਨੂੰ ਮੈਂ ਵਧਾਈ ਦਿੰਦਾ। ਉਹਨਾਂ ਨੇ ਉਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਹੈ ਅੰਮ੍ਰਿਤਸਰ ਦਿਹਾਤ ਦਾ। ਔਰ ਮੈਂ ਛੇ ਸਾਲ ਪਾਰਟੀ ਦੀ ਸੇਵਾ ਕੀਤੀ ਹੈ ਬਤੌਰ ਜਨਰਲ ਸਕੱਤਰ ਜ਼ਿਲ੍ਹਾ ਅੰਮ੍ਰਿਤਸਰ ਦਿਹਾਤ ਦੀ।
ਜੀ।
ਔਰ ਅੱਜ ਪਾਰਟੀ ਨੇ ਮੇਰੇ ਤੇ ਫਿਰ ਵਿਸ਼ਵਾਸ ਜਤਾਉਂਦੇ ਹੋਏ ਮੈਨੂੰ ਪਾਰਟੀ ਦਾ ਪੰਜਾਬ ਦਾ ਐਗਜ਼ੈਕਟਿਵ ਮੈਂਬਰ ਬਣਾਇਆ ਹੈ ਬੀਜੇਪੀ ਦਾ। ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਪਾਰਟੀ ਜਿੱਦਾਂ ਵੀ ਜਿਹੜੀ ਵੀ ਪ੍ਰਕਾਰ ਦੀ ਵੀ ਪਾਰਟੀ ਦੇ ਸੰਬੰਧ 'ਚ ਡਿਊਟੀ ਲਗਾਊਗੀ, ਮੈਂ ਪੂਰੀ ਤਨਦੇਹੀ ਨਾਲ ਤੇ ਹਰ ਟਾਈਮ ਸਮੇਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਦੇ ਨਾਲ ਚੱਲਾਂਗਾ।
ਤੁਸੀਂ ਅਟਾਰੀ ਹਲਕੇ ਦੇ ਵਿੱਚ ਬੜਾ ਕੰਮ ਕੀਤਾ ਹੈ, ਪਰ ਲਗਾਤਾਰ ਕਿਸਾਨਾਂ ਵੱਲੋਂ ਜਾਂ ਪਿੰਡਾਂ ਦੀ ਗੱਲ ਕੀਤੀ ਜਾਵੇ, ਭਾਜਪਾ ਨੂੰ ਸਪੋਰਟ ਨਹੀਂ ਜ਼ਿਆਦਾ ਕੀਤੀ ਜਾਂਦੀ।
ਪਹਿਲਾਂ ਵੀ ਪਿੰਡਾਂ ਦਾ ਹੀ ਪਿੰਡਾਂ ਦਾ ਹੀ ਲੈ ਕੇ ਗਏ।
ਕਿਸ ਤਰ੍ਹਾਂ ਦਾ ਕਰੋਗੇ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਵੀ ਨੇੜੇ ਨੇ ਤੇ ਹਰ ਵਾਰ ਭਾਜਪਾ ਨੂੰ ਪਿੰਡਾਂ ਦੇ ਵਿੱਚ ਜਿਹੜੀ ਮਾਰ ਹੈ ਉਹ ਪੈਂਦੀ ਆ, ਕਿਵੇਂ ਇਹ ਜਿਹੜੀ ਮਾਰ ਹੈ ਤੁਸੀਂ ਦੂਰ ਕਰੋਗੇ?
ਦੋ ਹਜ਼ਾਰ ਬਾਈ ਚ ਜਦੋਂ ਅਟਾਰੀ ਹਲਕੇ ਤੋਂ ਮੇਰੀ ਸ਼੍ਰੀਮਤੀ, ਮੇਰੀ ਘਰਵਾਲੀ ਸ਼੍ਰੀਮਤੀ ਬਲਿੰਦਰ ਕੌਰ ਇਲੈਕਸ਼ਨ ਲੜਨ ਗਏ, ਉਸ ਸਮੇਂ ਬਹੁਤ ਮਾਹੌਲ ਕੁਝ ਨਾਜ਼ੁਕ ਟਾਈਪ ਸੀ, ਲੇਕਿਨ ਅਸੀਂ ਬੜੇ ਜਜ਼ਬੇ ਨਾਲ, ਜਿੱਦਾਂ ਪਾਰਟੀ ਨੇ ਟਿਕਟ ਦੇ ਕੇ ਨਵਾਜ਼ਤਾ, ਤਾਂ ਅਸੀਂ ਬੜੇ ਜਜ਼ਬੇ ਨਾਲ ਹਲਕਾ ਅਟਾਰੀ ਤੋਂ ਇਲੈਕਸ਼ਨ ਲੜੀ। ਉਸ ਤੋਂ ਬਾਅਦ ਅਸੀਂ ਵਿਚਰਨਾ ਨਹੀਂ ਛੱਡਿਆ। ਔਰ ਤੁਸੀਂ ਜਿਹੜੀ ਦੋ ਹਜ਼ਾਰ ਚੌਵੀ ਚ ਇਲੈਕਸ਼ਨ ਹੋਈ ਹੈ, ਚ ਚੌਦਾਂ ਹਜ਼ਾਰ ਵੋਟ ਅਸੀਂ ਲੈ ਕੇ ਗਏ ਆ ਭਾਰਤੀ ਜਨਤਾ ਪਾਰਟੀ ਵੱਲੋਂ ਉਸ ਹਲਕੇ ਤੋਂ, ਅਟਾਰੀ ਤੋਂ। ਔਰ ਹੁਣ ਉਹ ਮਾਹੌਲ ਨਹੀਂ ਆ, ਅੱਜ ਦਿਨ ਬ ਦਿਨ ਦਿਨ ਬ ਦਿਨ ਚੇਂਜ ਹੋ ਰਿਹਾ। ਔਰ ਜਿਹੜੇ ਲੋਕ ਨੇ ਇਸ ਟਾਈਮ ਸਮਝ ਚੁੱਕੇ ਆ ਕਿ ਜੇ ਭਾਰਤੀ ਜਨਤਾ ਪਾਰਟੀ ਪੰਜਾਬ ਚ ਆਏਗੀ, ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੇਗੀ, ਤੇ ਤਾਂ ਜਿਹੜੇ ਲੋਕਾਂ ਦਾ ਪਿੰਡਾਂ 'ਚ ਨਸ਼ਾ ਆ ਖਤਮ ਹੋ ਸਕਦਾ ਹੈ, ਬੇਰੁਜ਼ਗਾਰੀ ਖਤਮ ਹੋ ਸਕਦੀ ਹੈ, ਕੋਈ ਇੰਡਸਟਰੀ ਲੱਗ ਸਕਦੀ ਆ। ਭਾਰਤੀ ਜਨਤਾ ਪਾਰਟੀ ਜਿੱਥੇ ਜਿੱਥੇ ਵੀ ਹਿੰਦੁਸਤਾਨ ਸਰਕਾਰ ਬਣੀ ਆ, ਉੱਥੇ ਉੱਥੇ ਹੀ ਬਹੁਤ ਜ਼ਿਆਦਾ ਸੁਧਾਰ ਹੋਇਆ, ਬਹੁਤ ਲੋਕਾਂ ਨੂੰ ਉਹਦੇ ਇੰਡਸਟਰੀ ਮਿਲੀ ਆ, ਕੰਮਕਾਰ ਮਿਲਿਆ। ਇਸ ਕਰਕੇ ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ, ਲੋਕਾਂ ਨੇ ਮਨ ਬਣਾ ਚੁੱਕੇ ਹੋਏ ਆ, ਲੋਕਾਂ ਨੇ ਮਨ ਬਣਾਇਆ, ਭਾਵੇਂ ਉਹ ਕਿਸਾਨ ਨੇ, ਭਾਵੇਂ ਉਹ ਲੇਬਰ ਤਬਕਾ ਹੈ, ਭਾਵੇਂ ਮਜ਼ਦੂਰ ਭਾਈਚਾਰਾ, ਭਾਵੇਂ ਐਸਸੀ ਭਾਈਚਾਰਾ, ਸਭ ਨੇ ਮਨ ਬਣਾ ਲਿਆ ਕਿ ਦੋ ਹਜ਼ਾਰ ਸਤਾਈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ।
ਤੁਸੀਂ ਤੁਸੀਂ ਅਟਾਰੀ ਤੋਂ ਜੇ, ਠੀਕ ਹੈ, ਸਭ ਤੋਂ ਵੱਡਾ ਜ਼ਿਆਦਾ ਮਸਲਾ ਉੱਥੇ ਪੁੱਲੀਆਂ ਦਾ ਆ, ਕਿਉਂਕਿ ਬਾਰਡਰ ਦਾ ਆ, ਕਿਉਂਕਿ ਟ੍ਰੇਡ ਬੰਦ ਆ ਉੱਥੇ, ਨਾ ਹਥਿਆਰ ਆ, ਨਸ਼ਿਆਂ ਦਾ ਬੜਾ ਕਾਰੋਬਾਰ ਉੱਥੇ ਵਧਿਆ। ਕਿਵੇਂ ਉਹਨੂੰ ਅਟਾਰੀ ਹਲਕੇ ਨੂੰ ਤੁਸੀਂ ਸੈੱਟ ਕਿਵੇਂ ਕਰੋ? ਕਿਉਂਕਿ ਤੁਸੀਂ ਜਿੱਥੋਂ ਦੇ ਉਮੀਦ, ਜਿੱਥੋਂ ਦੀ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ ਤੇ ਉਸ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ੇ ਦਾ ਕਾਰੋਬਾਰ ਹੈ, ਡਰੋਨ ਰਾਹੀਂ ਹਥਿਆਰ ਆ ਰਹੇ ਨੇ, ਉਹਨੂੰ ਲੈ ਕੇ ਕੀ ਕੇਂਦਰ ਸਰਕਾਰ ਦੀਆਂ ਤਿਆਰੀਆਂ ਨੇ?
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਸਾਡਾ ਜਿਹੜਾ ਗਵਾਂਢੀ ਮੁਲਕ ਆ, ਉਹ ਹਰ ਦਿਨ ਕੋਈ ਨਾ ਕੋਈ ਨਵੀਂ ਛੇੜਖਾਨੀ ਕਰਦਾ ਹੈ, ਔਰ ਜਿਹਦੇ ਕਰਕੇ ਪਿੱਛੇ ਸੰਦੂਰ ਜਿਹੜਾ ਹਮਲਾ ਵੀ ਆਪਾਂ ਜਿਹੜਾ ਸੰਦੂਰ ਦੇ ਤੌਰ ਤੇ ਜਿਹੜਾ ਕੀਤਾ ਹੈ ਪਾਕਿਸਤਾਨ ਦੇ ਨਾਲ, ਉਹਦੇ ਉਹਦੇ ਤਹਿਤ ਵੀ ਜਦੋਂ ਇਹ ਸਾਰਾ ਮਾਹੌਲ ਬਣਿਆ ਤੇ ਸਾਡੇ ਦੇਸ਼ ਨੇ ਵੀ ਸਾਨੂੰ ਇਹ ਆਈਸੀਪੀ ਬੰਦ ਕਰਨੀ ਪਈ, ਜਿਹੜਾ ਵਪਾਰ ਬੰਦ ਕਰਨਾ ਪਿਆ। ਉਹਦੇ ਨਾਲ ਸਾਡੀ ਬੇਰੁਜ਼ਗਾਰੀ ਜੇ ਚੌਦਾਂ ਸੌ ਸਾਢੇ ਚੌਦਾਂ ਸੌ ਪਰਿਵਾਰ ਹੈ ਉੱਥੇ ਉਹ ਹੈਗਾ। ਲੇਕਿਨ ਮੈਂ ਇਸ ਸੰਬੰਧੀ ਦਿੱਲੀ ਆਪਣੀ ਹਾਈ ਕਮਾਂਡ ਨਾਲ ਗੱਲ ਕੀਤੀ ਹੈ ਵੀ ਇਹ ਜਿਹੜੇ ਪਰਿਵਾਰ ਆ ਬਿਲਕੁਲ ਕੰਮਕਾਰ ਤੋਂ ਵਾਂਝੇ ਹੋ ਗਏ ਆ, ਇਹਨਾਂ ਦਾ ਜਾਂ ਤੇ ਕੋਈ ਨਾ ਕੋਈ ਇਹਨਾਂ ਨੂੰ ਕੰਮਕਾਰ ਤੇ ਲਗਾਇਆ ਜਾਵੇ ਜਾਂ ਇਹਨਾਂ ਨੂੰ ਕਿਤੇ ਹੋਰ ਕਿਤੇ ਐਡਜਸਟ ਕੀਤਾ ਜਾਵੇ, ਤਾਂ ਜੋ ਉਹਨਾਂ ਦੇ ਘਰ ਦਾ ਰੋਟੀ ਰੋਜੀ ਦਾ ਕੰਮ ਜਿਹੜਾ ਵਾ ਚੱਲ ਸਕੇ।
ਉਹਦੀ ਮੈਂ ਜਿਹੜੀ ਆ ਦੁਬਾਰਾ ਤਿੰਨ ਦੋ ਤਿੰਨ ਵਾਰੀ ਚਿੱਠੀਆਂ ਲਿਖ ਚੁੱਕਾ। ਮੇਰਾ ਖਿਆਲ ਕਿ ਥੋੜ੍ਹੇ ਦਿਨਾਂ 'ਚ ਹੀ, ਆਉਣ ਵਾਲੇ ਦੋ ਦਸ ਪੰਦਰਾਂ ਦਿਨਾਂ ਦੇ ਵਿੱਚ ਜਿਹੜੇ ਸਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ, ਉਹ ਅਟਾਰੀ ਆ ਜਿਹੜਾ ਆਈਸੀਪੀ ਦਾ ਦੌਰਾ ਕਰਨ ਜਾ ਰਹੇ ਆ ਔਰ ਜਿਹੜੀਆਂ ਵੀ ਸਾਡੀਆਂ ਸਮੱਸਿਆਵਾਂ ਨੇ ਉੱਥੇ, ਸਾਡਾ ਬਹੁਤਾ ਐਸਸੀ ਭਾਈਚਾਰਾ ਵਿਚਾਰਾ ਉੱਥੇ ਵੱਸਦਾ ਹੈ, ਉਹਨਾਂ ਦੀ ਬਹੁਤ ਸਮੱਸਿਆ ਆ, ਉਹਦਾ ਹੱਲ ਜਿਹੜਾ ਬੜਾ ਜਲਦੀ ਤੋਂ ਜਲਦੀ ਕਰਨ ਜਾ ਰਹੀ ਹੈ ਪਾਰਟੀ।
ਧੰਨਵਾਦ।